ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀਕੇ ਜੀ ਵੱਲੋਂ ਦਿੱਲੀ ਦੇ ਇਤਿਹਾਸਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਚੱਲਿਆ ਸਾਈਕਲ ਯਾਤਰਾ ਅੰਮ੍ਰਿਤਸਰ ਸਾਹਿਬ ਗੋਲਡਨ ਗੇਟ ਵਿਖੇ ਪਹੁੰਚੀ। ਦੱਸ ਦਿੰਦੇ ਹਾਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀਕੇ ਜੀ ਵੱਲੋਂ ਦਿੱਲੀ ਦੇ ਇਤਿਹਾਸਿਕ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸ਼ੁਰੂ ਕੀਤੀ ਗਈ 500 ਕਿਲੋਮੀਟਰ ਦੀ ਸਾਈਕਲ ਯਾਤਰਾ ਅੱਜ ਅੰਮ੍ਰਿਤਸਰ ਪਹੁੰਚੀ। ਅੰਮ੍ਰਿਤਸਰ ਗੋਲਡਨ ਗੇਟ SGPC ਇਸ ਯਾਤਰਾ ਦਾ ਗਰਮਜੋਸ਼ੀ ਨਾਲ ਕੀਤਾ ਗਿਆ ਸਵਾਗਤ। SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਮਨੁੱਖਤਾ ਅਤੇ ਆਜ਼ਾਦੀ ਦੇ ਸਿਧਾਂਤਾਂ ਦੀ ਸਭ ਤੋਂ ਉੱਚੀ ਮਿਸਾਲ ਹੈ। ਉਹਨਾਂ ਨੇ ਕਹਾ ਕਿ ਗੁਰੂ ਸਾਹਿਬ ਜੀ ਦੀ 350ਵੀਂ ਸ਼ਹੀਦੀ ਵਰ੍ਹੇਗੰਢ ਦੇ ਉਪਲਕਸ਼ ਤੇ ਹਰ ਸਿੱਖ ਦੀ ਰੂਹ ਵਿੱਚ ਇੱਕ ਨਵਾਂ ਜੋਸ਼ ਅਤੇ ਚਾਨਣ ਜਗਿਆ ਹੋਣਾ ਚਾਹੀਦਾ ਹੈ। ਆਓ ਦੇਖਦੇ ਹਾਂ ਮਨਜੀਤ ਸਿੰਘ ਜੀਕੇ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦਾ ਕੀ ਕਹਿਣਾ।
ਅੱਜ ਇਹ ਯਾਤਰਾ ਜਿਹੜੀ ਹੈ, ਇਹ ਦਿੱਲੀ ਤੋਂ ਸ਼ਹੀਦੀ ਸਥਾਨ ਤੋਂ ਚੱਲ ਕੇ ਔਰ 500 ਕਿਲੋਮੀਟਰ ਸਫ਼ਰ ਤੈਅ ਕਰਕੇ ਇਹ ਯਾਤਰਾ ਜਿਹੜੀ ਹੈ ਅੰਮ੍ਰਿਤਸਰ ਪਹੁੰਚੀ ਹੈ। ਹੁਣ ਇੱਥੋਂ ਗੁਰੂ ਕੇ ਮਹਿਲ, ਜਿਹੜਾ ਸਾਡਾ ਫਾਈਨਲ ਪੜਾਅ, ਅਸੀਂ ਉੱਥੇ ਯਾਤਰਾ ਨੂੰ ਲੈ ਕੇ ਜਾਣਾ ਹੈ। ਗੁਰੂ ਮਹਾਰਾਜ ਮਿਹਰ ਰੱਖੇ। ਜਿਹੜਾ ਅਸੀਂ ਸੁਨੇਹਾ ਦੇਣ ਆਏ ਸੀਗੇ, ਸੁਨੇਹਾ ਦੇਣ ਆਏ ਸੀ ਅਸੀਂ ਧਰਮ ਪਰਿਵਰਤਨ ਦੇ ਖਿਲਾਫ, ਉਦੋਂ ਤਲਵਾਰ ਦੇ ਜ਼ੋਰ ਤੇ ਹੁੰਦਾ ਸੀ, ਅੱਜ ਲਾਲਚ ਅਧੀਨ ਹੋ ਰਿਹਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਹੈ, ਹਰ ਕਿਸਮ ਦੀ ਇਸ ਧਰਮ ਪਰਿਵਰਤਨ ਦੇ ਵਿਰੁੱਧ ਵਿੱਚ ਸੀਗੀ ਔਰ ਉਹ ਮੈਸੇਜ ਮੈਨੂੰ ਲੱਗਦਾ ਅਸੀਂ ਦੂਰ ਤੱਕ ਦਿੱਤਾ। ਅਸੀਂ ਮੈਸੇਜ ਦਿੱਤਾ ਐਨਵਾਇਰਮੈਂਟ ਦਾ। ਅਗਰ ਮੇਰੇ ਜਿੰਨਾ ਬੰਦਾ ਇਸ ਸਿਹਤ ਦੇ ਨਾਲ ਇੰਨੀ ਉਮਰ 'ਚ ਸਾਈਕਲ ਚਲਾ ਕੇ ਐਡਾ ਪੈਂਡਾ, ਫਿਰ ਸਾਈਕਲ ਹੁੰਦੀ ਨਾ, ਤੁਸੀਂ 10 ਕਿਲੋਮੀਟਰ, 5 ਕਿਲੋਮੀਟਰ ਚਲਾਓ, 500 ਕਿਲੋਮੀਟਰ 5 ਦਿਨਾਂ 'ਚ ਚਲਾਣੀ। ਕਿਸੇ ਦਿਨ ਅਸੀਂ 80 ਕਿਲੋਮੀਟਰ ਕਰ ਰਹੇ ਹਾਂ, ਕਿਸ ਦਿਨ ਅਸੀਂ 135 ਕਿਲੋਮੀਟਰ ਕਰ ਰਹੇ ਹਾਂ, ਕਿਸ ਦਿਨ ਅਸੀਂ 120 ਕਿਲੋਮੀਟਰ ਕਰ ਰਹੇ ਹਾਂ। ਮੈਂ ਸਮਝਦਾ ਵਾਂ ਇਹ ਯੂਥ ਨੂੰ ਸੁਨੇਹਾ ਹੈ ਕਿ ਤੁਸੀਂ ਜੇ ਸਿਹਤ ਵਾਲੇ ਪਾਸੇ ਆਏਗਾ, ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀ, ਗੱਤਕੇ ਖਿਡਾਏ ਸੀ, ਜੇ ਸਿਹਤ ਵਾਲੇ ਪਾਸੇ ਆਏਗਾ ਤਾਂ ਡਰੱਗਸ ਤੋਂ ਦੂਰ ਰਹੇਗਾ। ਇਹ ਡਰੱਗਸ ਦੇ ਖਿਲਾਫ ਸੁਨੇਹਾ ਦਿੰਦੀ ਹੈ, ਇਹ ਸਿਹਤ ਵਾਸਤੇ ਸੁਨੇਹਾ ਦਿੰਦੀ ਹੈ, ਇਹ ਐਨਵਾਇਰਮੈਂਟ ਵਾਸਤੇ ਸੁਨੇਹਾ ਦਿੰਦੀ ਹੈ। ਪੰਜਾਬ ਦੇ ਜਿਹੜੇ ਮੰਤਰੀ ਕਹਿ ਦਿੰਦੇ ਨੇ, ਦਿੱਲੀ ਦੇ ਮੰਤਰੀ ਕਹਿੰਦੇ ਨੇ ਪੰਜਾਬ ਦੇ ਕਿਸਾਨ ਨੇ ਪਰਾਲੀ ਸਾੜੀ ਤਾਂ ਕਰਕੇ ਪ੍ਰਦੂਸ਼ਣ ਹੋ ਗਿਆ। ਉਹ 1.5% ਪ੍ਰਦੂਸ਼ਣ ਹੈ, ਉਹਦੇ 'ਚ ਹਰਿਆਣਾ ਵੀ ਹੈ, ਯੂਪੀ ਵੀ ਹੈ, ਪੰਜਾਬ ਵੀ ਹੈ। ਪੰਜਾਬ ਦਾ ਕਿਸਾਨ ਅੰਨਦਾਤਾ ਹੈ, ਉਸ ਨੂੰ ਤੁਸੀਂ ਵਿਲਨ ਸ਼ੋ ਨਾ ਕਰੋ, ਉਸ ਨੂੰ ਤੁਸੀਂ ਮਨੁੱਖਤਾ ਦਾ ਦੁਸ਼ਮਣ ਸ਼ੋਅ ਨਾ ਕਰੋ। ਮੈਂ ਸਮਝਦਾ ਵਾਂ ਉਹਨਾਂ 'ਚ ਕਸੂਰ ਆਪਣੇ 'ਚ 98.5% ਪ੍ਰਦੂਸ਼ਣ ਹੋਰ ਗੱਲਾਂ ਤੋਂ ਹੁੰਦਾ, ਉਹਦੀ ਗੱਲ ਕਰਨੀ ਚਾਹੀਦੀ ਹੈ। ਸੋ ਜਿਹੜਾ ਸੁਨੇਹਾ ਦੇ ਰਹੇ ਸੀ ਹਿੰਦੂ ਕਮੇਟੀਆਂ, ਮੰਦਰ ਕਮੇਟੀਆਂ, ਕਸ਼ਮੀਰੀ ਸਮਾਜ ਔਰ ਸਾਡੇ ਨਾਲ ਹਿੰਦੂ ਵੀਰ ਆਏ ਨੇ, ਮੈਂ ਸਮਝਦਾ ਮੈਂ ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ।
ਪੜਾਅ ਦਾ ਪੜਾਅ ਜਾ ਰਿਹਾ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਸੰਗਤ ਦਾ?
ਮੈਂ ਸਮਝਦਾ ਤੁਸੀਂ ਸੋਚ ਨਹੀਂ ਸਕਦੇ, ਗੱਡੀਆਂ 'ਚ ਤੇ ਯਾਤਰਾ ਲੰਘ ਜਾਂਦੀਆਂ ਨੇ, ਸਾਨੂੰ ਤੇ ਪਿੰਡਾਂ 'ਚ, ਸਾਨੂੰ ਛੱਪੜਾਂ ਤੇ ਰੋਕ ਕੇ, ਸਾਨੂੰ ਤਾਸ਼ ਖੇਡਦੇ ਹੋਏ ਕੋਈ ਸੱਜਣ ਜਿੱਦਾਂ ਉਹ ਪਿੰਡਾਂ 'ਚ ਹੁੰਦਾ ਨਾ ਬੋਹੜ ਦਾ ਦਰਖਤ, ਉਹ ਇੱਕਦਮ ਖੜੇ ਹੋ ਜਾਂਦੇ ਨੇ, ਹੱਥ ਜੋੜ ਕੇ ਸਾਨੂੰ ਪੁੱਛਦੇ ਕਿੱਥੋਂ ਆਏ ਹੋ, ਕਿਉਂ ਆਏ ਹੋ। ਅਸੀਂ ਸੁਨੇਹਾ ਦਿੰਦੇ ਆਏ ਹਾਂ, ਸਾਰਿਆਂ ਨੂੰ ਸੁਨੇਹਾ ਦਿੰਦੇ।
ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਲੱਖਾਂ ਕਰੋੜਾਂ ਦੇ ਲੰਗਰ ਲਗਾਏ ਜਾਂਦੇ ਨੇ, ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਅਜੇ ਵੀ ਜਿਹੜੇ ਕਿ ਧਰਮ ਪਰਿਵਰਤਨ ਨਹੀਂ ਰੁਕ ਰਿਹਾ। ਜਿਹੜੇ ਸਾਡੇ ਸਿੱਖੀ ਦੇ ਬੱਚੇ ਨੇ, ਜਿਹੜੇ ਨੌਜਵਾਨ ਨੇ, ਜਿਹੜੇ ਸਿੱਖ ਪਰਿਵਾਰਾਂ ਦੇ ਬੱਚੇ ਨੇ, ਅਜੇ ਵੀ ਦੂਜੇ ਪਾਸੇ ਜਾ ਰਹੇ ਨੇ, ਬਾਹਰ ਮਨਾਈ ਜਾ ਰਹੇ।
ਦੇਖੋ ਐਫਰਟ ਕਰਨ ਦੀ ਲੋੜ ਹੈ ਨਾ, ਜਿਹੜੇ ਲੰਗਰ ਲਾ ਰਹੇ ਨੇ ਜਾਂ ਯਾਤਰਾ ਕਰ ਰਹੇ ਨੇ ਉਹ ਵੀ ਐਫਰਟ ਕਰ ਰਹੇ ਨੇ। ਮੈਂ ਵੀ ਇੱਕ ਐਫਰਟ ਕੀਤਾ, ਮੇਰਾ ਐਫਰਟ 'ਚ ਜਿਹੜਾ ਜ਼ਿਆਦਾ ਜ਼ੋਰ ਲੱਗਿਆ, ਮੈਂ ਸਮਝਦਾ ਵਾਂ ਕਿ ਜਿਸ ਤਰੀਕੇ ਨਾਲ ਲੋਕੀ ਜੁੜੇ ਨੇ। ਦੇਖੋ ਸਾਡੇ ਕੋਲ ਕੋਈ ਮਹਾਰਾਜ ਦਾ ਸਰੂਪ ਨਹੀਂ ਸੀਗਾ, ਅਸੀਂ ਤਾਂ ਸਾਈਕਲਾਂ ਤੇ ਨਿਕਲੇ ਸੀ, ਫਿਰ ਵੀ ਲੋਕੀ 3-3 ਘੰਟੇ ਜੇ ਸੜਕ ਤੇ ਵੇਟ ਕੀਤੇ ਨੇ। ਇਹਦਾ ਮਤਲਬ ਹੈ ਜਿਹੜਾ ਤੁਹਾਡਾ ਸਵਾਲ ਉਹਦਾ ਜਵਾਬ ਦੇ ਰਿਹਾ ਕਿ ਇੱਥੇ ਲੋਕਾਂ ਦੇ ਵਿੱਚ ਮੈਸੇਜ ਗਿਆ।
ਕੀ ਫਤਿਹ।
ਚਾਹੀਦੀ ਆ ਕਿ ਧਿਆਨ ਨਾਲ ਰਹਿਣ, ਧੱਕਾ ਮੁੱਕੀ ਨਾ ਕਰਨ, ਕਾਹਲੀ ਨਾ ਕਰਨ, ਸਬਰ ਨਾਲ, ਸੰਤੋਖ ਨਾਲ ਆਪਣੀ ਵਾਰੀ ਦੇ ਮੁਤਾਬਕ ਆਏ ਤੇ ਸੰਤੋਖ ਜਿਹੜਾ ਵਾ ਸਨਮਾਨ ਕਰਨ, ਕਾਹਲੀ ਨਾ ਕਰਨ।
ਹਰ ਇੱਕ ਜਥੇਬੰਦੀ ਤੇ ਹਰ ਇੱਕ ਮਨੁੱਖ ਦਾ ਯਤਨ ਆ ਕਿ ਇਹ ਜਿਹੜੀ ਸ਼ਤਾਬਦੀ ਆ ਇਹਨੂੰ ਕਿਹੜੇ ਢੰਗ ਨਾਲ ਮਨਾਇਆ ਜਾਵੇ। ਸੋ ਸਰਦਾਰ ਮਨਜੀਤ ਸਿੰਘ ਜੀ ਕੇ ਉਹਨਾਂ ਨੇ ਇਹ ਯਤਨ ਕੀਤਾ ਕਿ ਦਿੱਲੀ ਤੋਂ ਪੈਦਲ ਆਪਣੇ ਬਾਈਸਾਈਕਲ ਅੰਮ੍ਰਿਤਸਰ ਪਹੁੰਚਣ ਦਾ।
ਫੁੱਲਾਂ ਦੀ ਵਰਖਾ ਹੋ ਰਹੀ ਆ। ਸਰਦਾਰ ਮਨਜੀਤ ਸਿੰਘ ਜੀ ਕੇ ਬਾਬਾ ਸੰਤ ਭੂਰੀ ਵਾਲੇ ਦੇ ਨਿਹੰਗ ਸਿੰਘ ਜਥੇਬੰਦੀਆਂ।
ਸੋ ਅੱਜ ਉਹਨਾਂ ਨੇ 4 ਦਿਨ ਦੀ ਇਹ ਯਾਤਰਾ ਤੈਅ ਕਰਕੇ ਅੱਜ ਇੱਥੇ ਪਹੁੰਚੇ ਆ ਇਹ ਅੰਮ੍ਰਿਤਸਰ।
ਹੁਣ ਸਰਦਾਰ ਮਨਜੀਤ ਸਿੰਘ ਬੇਨਤੀ ਆ ਵੀ ਨਾਲ ਆਓ।
ਸੋ ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਲਕਸ਼ ਰੱਖ ਕੇ ਹਰ ਇੱਕ ਬੰਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਇਹ ਜਿਹੜੇ ਸਮਰਪਿਤ ਹੋ ਰਹੇ ਆ, ਇਹਨਾਂ ਦਾ ਸਾਰਿਆਂ ਦਾ ਮੈਂ ਜਿਉਂ ਆਇਆਂ ਆਖਦਾ ਧੰਨਵਾਦ ਕਰਦਾ।
ਸਰਦਾਰ ਜੀ, ਤੁਸੀਂ ਉਰਾ ਆਓ। ਆਹ ਤੁਸੀਂ ਸੈਂਟਰ 'ਚ ਲੈ ਕੇ ਸਨਮਾਨ ਲਓ। ਸਭ ਤੋਂ ਪਹਿਲਾਂ ਸਿੰਘ ਬਾਬਾ ਭੂਰੀ ਵਾਲੇ ਜਿਹੜਾ ਸਨਮਾਨ ਕਰ ਰਹੇ ਸਰਦਾਰ।
ਵਾਹਿਗੁਰੂ ਜੀ ਕਾ Khalsa, Waheguru.
YouTube Page ਬੰਦ ਹੋ ਗਿਆ ਜੀ SGPC ਦਾ, ਇੱਕ ਬਹੁਤ ਮੰਦਭਾਗਾ ਕਹਿ ਸਕਦੇ ਹਾਂ ਜੀ।
ਚਲੋ ਇਹ ਟਾਈਮ ਜਿਹੜਾ ਮੇਰਾ ਖਿਆਲ ਰੱਖਿਆ ਇਹਨਾਂ ਨੇ, ਇਹ ਟਾਈਮ ਇਸ ਬਹੁਤ ਮਤਲਬ ਮੈਂ ਇਸ ਗੱਲ ਦੀ
ਠੀਕ ਹੈ, 1 ਵੀਕ ਦਾ ਰੱਖਿਆ ਜੀ।
ਬੋਲੇ ਸੋ ਸਤਿਕਾਰਯੋਗ
ਭਰਪੂਰ ਨਿੰਦਾ ਵੀ ਕਰਦਾ। ਤੇ ਚਲੋ ਜੇ ਕੋਈ
ਠੀਕ ਹੈ।
ਸ੍ਰੀ ਦਰਬਾਰ ਸਾਹਿਬ ਜੀ ਦੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ।
ਗਾਈਡਲਾਈਨਸ ਵੀ ਹੈਗੀਆਂ, ਕਈ ਵਾਰੀ ਹੋ ਜਾਂਦੀਆਂ, ਪਰ ਇਹ ਜਿਹੜਾ ਫੈਸਲਾ ਆ ਮੈਂ ਸਮਝਦਾ ਸ਼ਤਾਬਦੀ ਦੇ ਸਮਾਗਮ ਚੱਲ ਰਹੇ ਆ ਤੇ ਇਹਨਾਂ ਇਹ ਸਮੇਂ ਦੇ ਵਿੱਚ ਜਿਹੜਾ ਆ ਇਹੋ ਜਿਹੀ ਘਿਨਾਉਣੀ ਹਰਕਤ ਨਹੀਂ ਸੀ ਕਰਨੀ।
ਨਹੀਂ ਕਰਨੀ ਚਾਹੀਦੀ ਬਿਲਕੁਲ।
ਜੀ, ਮੈਂ ਕਮਲਜੀਤ ਸਿੰਘ ਜੋਗੀਪੁਰ, ਮੈਨੇਜਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਬਾਬਾ ਜੀ, ਕਦੋਂ ਯਾਤਰਾ ਸ਼ੁਰੂ ਹੋਈ ਸੀ, ਕੀ ਮਕਸਦ ਹੈ, ਕੀ ਕੁਝ ਕਹਿਣਾ ਚਾਹੋਗੇ?
ਮੈਂ ਵੀਰ ਜੀ, ਇਹ ਗੁਰੂ ਤੇਗ ਬਹਾਦਰ ਸ਼ੀਸ਼ ਦੀਆ ਪਰ ਸਿਰ ਨਾ ਦੀਆ ਯਾਤਰਾ ਜਿਹੜੀ ਮਨਜੀਤ ਸਿੰਘ ਜੀ ਕੇ ਸਾਹਿਬ ਨੇ ਸ਼ੁਰੂ ਕੀਤੀ ਹੈ, ਇਹ ਬਹੁਤ ਵੱਡਾ ਲੋਕਾਂ ਨੂੰ ਸੁਨੇਹਾ, ਇੱਕ ਲੋਕਾਂ ਨੂੰ ਵਧੀਆ ਸੁਨੇਹਾ ਦੇਣ ਵਾਸਤੇ ਕਰੀ ਹੈ ਤਾਂ ਕਿ ਲੋਕ ਜਾਗਰੂਕ ਹੋਣ। ਲੋਕ ਸਾਈਕਲ ਤੇ ਆਉਣ ਦਾ ਮਤਲਬ ਸਾਡਾ ਇਹੀ ਹੈ ਵੀ ਲੋਕ ਆਪਣੀ ਸਿਹਤ ਦਾ ਧਿਆਨ ਰੱਖਣ, ਆਪਣੀ ਐਕਸਰਸਾਈਜ਼ ਕਰਨ, ਵਾਤਾਵਰਨ ਨੂੰ ਬਣਾਉਣ, ਬਚਾਉਣ ਤੇ ਐਕਸਰਸਾਈਜ਼ ਤੋਂ ਐਕਸਰਸਾਈਜ਼ ਕਰਨ, ਧੂਏ ਤੋਂ ਦੂਰ ਰਹਿਣ ਜੀ।
ਕਿੰਨੀਆਂ ਕੁ ਸੰਗਤਾਂ ਨੇ ਹਿੱਸਾ ਲਿੱਤਾ ਇਹਦੇ ਚ?
ਸੰਗਤਾਂ ਸਾਡੇ ਕੋਲ 100 ਸਾਈਕਲਿਸਟ ਹੈ ਜੀ, ਬਾਕੀ ਹੋਰ ਸੰਗਤ ਬਹੁਤ ਹੈ। ਰਸਤੇ ਸੰਗਤਾਂ ਨੇ ਪ੍ਰਚਾਰ ਸਾਡਾ ਇੰਨਾ ਸਵਾਗਤ ਕੀਤਾ, ਮਤਲਬ ਇੰਨਾ ਸਾਨੂੰ ਹੌਸਲਾ ਦੀ, ਸਾਨੂੰ ਥਕਾਵਟ ਨਹੀਂ ਹੋਈ ਜਮਾਂ ਹੀ। ਅਸੀਂ 500 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹਾਂ ਤੇ ਸਾਡਾ ਇੱਕ ਸੁਨੇਹਾ ਲੋਕਾਂ ਨੂੰ ਨਸ਼ੇ ਛੱਡੋ, ਕੋਹੜ ਵੱਢੋ, ਨਸ਼ਿਆਂ ਤੋਂ ਦੂਰ ਰਹੋ, ਆਪਣੇ ਪੰਜਾਬ ਨੂੰ ਬਚਾਓ, ਪੰਜਾਬੀ ਬੋਲੋ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਕਿਉਂਕਿ ਜੇ ਪੰਜਾਬ 'ਚ ਰਹਿ ਕੇ ਅਸੀਂ ਪੰਜਾਬੀ ਬੋਲਾਂਗੇ ਤਾਂ ਹੀ ਸਾਡੀ ਪਛਾਣ ਹੋਊਗੀ, ਅਸੀਂ ਪੰਜਾਬੀ ਹਾਂ। ਸਾਨੂੰ ਪੰਜਾਬ 'ਚ ਰਹਿ ਕੇ ਪੰਜਾਬੀ ਬੋਲਣੀ ਚਾਹੀਦੀ ਹੈ। ਭਾਸ਼ਾ ਜਿੰਨਾ ਮਰਜ਼ੀ ਸਿੱਖੋ, ਵੱਧ ਤੋਂ ਵੱਧ ਸਿੱਖੋ, ਪਰ ਆਪਣੇ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਪੰਜਾਬੀ ਬੋਲੀਏ ਤਾਂ ਕਿ ਸਾਡੀ ਪਛਾਣ ਹੋਵੇ, ਅਸੀਂ ਪੰਜਾਬ ਤੋਂ ਰਹਿਣ ਵਾਲੇ ਪੰਜਾਬੀ ਬੰਦੇ ਹਾਂ ਜੀ।
ਤੇ ਮਸੀਤਾਂ ਬਣਾਈਆਂ ਜਾ ਰਹੀਆਂ, ਸਾਡਾ
ਉਪਰਾਲਾ ਕੀਤਾ ਗਿਆ ਸ੍ਰੀ ਗੁਰੂ ਤੇਗ ਬਹਾਦਰ ਇਹਨਾਂ ਦੇ ਸਮਾਗਮ ਹੋਣਗੇ, ਨੌਜਵਾਨ ਪੀੜ੍ਹੀ ਇੱਧਰ ਜੁੜੂਗੀ?
ਇਸ ਧਰਮ
ਇਹ ਦੇਖੋ, ਇਹ ਬਹੁਤ ਜ਼ਰੂਰੀ ਨੇ ਨਵੀਂ, ਕਿਉਂਕਿ ਹੁਣ ਤਾਂ ਸੋਸ਼ਲ ਮੀਡੀਆ, ਅਸੀਂ ਪਹਿਲਾਂ 300 ਸਾਲਾਂ ਵਿੱਚ ਦੱਸਿਆ, ਜਦੋਂ ਤੇਗ ਬਹਾਦਰ 300 ਸਾਲਾਂ ਮਨਾਇਆ ਸੀ ਨਾ, ਉਦੋਂ ਵੀ ਅਸੀਂ ਦੇਖਿਆ, ਉਦੋਂ ਅਸੀਂ ਛੋਟੇ ਸੀਗੇ, 14-15 ਸਾਲ ਦੇ ਸੀਗੇ, ਉਦੋਂ ਸੋਸ਼ਲ ਮੀਡੀਆ ਇੰਨਾ ਸੀਗਾ। ਹੁਣ ਸੋਸ਼ਲ ਮੀਡੀਆ ਕਰਕੇ ਪ੍ਰਚਾਰ ਵੀ ਜ਼ਿਆਦਾ ਹੁੰਦਾ, ਇਸ ਕਰਕੇ ਇਹ ਜਿਹੜਾ ਸੁਨੇਹਾ ਬਹੁਤ ਵਧੀਆ ਸੁਨੇਹਾ ਸਾਰੇ ਧਰਮਾਂ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹੀਦੀ ਦਿੱਤੀ, ਸਿੱਖ ਧਰਮ, ਹਿੰਦੂ ਧਰਮ ਨੂੰ ਬਚਾਉਣ ਵਾਸਤੇ ਸ਼ਹੀਦੀ ਦਿੱਤੀ ਹੈ।
ਲੱਗਦਾ ਭਾਈਚਾਰੇ ਦੀ ਸਾਂਝ ਵਧੇਗੀ?
ਬਹੁਤ ਵਧੀਆ ਸਾਂਝ। ਦੇਖੋ, ਅਸੀਂ ਦਿੱਲੀ ਗਏ ਸੀਗੇ, ਅਸੀਂ ਦਿੱਲੀ ਮਤਲਬ ਸਾਰੇ ਇੰਡੀਆ ਤੋਂ ਬੰਦੇ ਆਏ ਆ, ਅਸੀਂ ਉੱਥੋਂ ਅਲੱਗ-ਅਲੱਗ ਇਕੱਠੇ ਹੋਏ ਸੀ, ਇੰਨਾ ਇਕੱਠੇ ਹੋ ਕੇ ਅਸੀਂ ਤੁਰਦੇ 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 ਇੱਕ ਪਰਿਵਾਰ ਬਣ ਗਿਆ। ਅਸੀਂ ਹੁਣ ਜਿੰਨੇ ਬੰਦੇ ਆ, 100 ਬੰਦੇ, ਸਾਡਾ ਇੱਕ ਪਰਿਵਾਰ ਤਰ੍ਹਾਂ ਹੈ। ਅਸੀਂ ਕਿਸੇ ਨੂੰ ਜਾਣਦੇ ਨਹੀਂ ਸੀਗੇ ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ, ਕੌਣ ਕਿੱਥੋਂ ਹੈ। ਅਸੀਂ ਮਿਲ ਕੇ ਹੁਣ 5 ਦਿਨ ਇਕੱਠੇ ਰਹੇ, 5 ਦਿਨ ਇਕੱਠੇ ਰਹਿ ਕੇ ਅਸੀਂ ਨਾ ਇੱਕ ਪਰਿਵਾਰ ਬਣ ਗਿਆ। ਹੁਣ ਸਾਨੂੰ ਐਂ ਲੱਗਦਾ ਅਸੀਂ ਅਲੱਗ ਲਵਾਂਗੇ, ਸਾਨੂੰ ਜਿਹੜਾ ਮਹਿਸੂਸ ਹੋਊਗਾ। ਸਾਰਿਆਂ ਨੇ ਇੱਕ ਦੂਜੇ ਨੰਬਰ ਲਿੱਤੇ, ਹੁਣ ਨੰਬਰ ਲਿੱਤੇ ਆ, ਕਿੰਨੇ ਅੱਗੇ ਲਿੰਕ ਹੋਣਗੇ, ਕਿੰਨੇ ਅੱਗੇ ਦੂਰ ਜਾਣਗੇ। ਇਸ ਕਰਕੇ ਇਹ ਬਹੁਤ ਵਧੀਆ ਸੁਨੇਹਾ।
ਲੱਗਦਾ ਕਿ
ਤੇ ਸਾਨੂੰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ।
ਦਾਗ ਲੱਗਾ ਹੈ ਪੰਜਾਬ ਦੇ ਉੱਪਰ ਨਸ਼ੇ ਦਾ, ਸਾਫ਼ ਹੋ ਜਾਏਗਾ?
ਉਹ ਕੇ
ਹਾਂ, ਇਹ ਦੇਖੋ, ਲੋਕਾਂ ਨੂੰ, ਜਿਹੜੇ ਆਮ ਲੋਕ ਨੇ, ਬਜ਼ੁਰਗ ਨੇ, ਉਹ ਤੋਂ ਉਤਸ਼ਾਹ ਮਿਲਦਾ ਦੇਖਦੇ ਜਦੋਂ ਸਾਡੀ ਉਮਰ ਤੇ, ਮੇਰੀ ਉਮਰ ਤਾਂ 63 ਸਾਲ ਹੈ। ਅਸੀਂ ਜਦੋਂ ਸਾਈਕਲ ਚਲਾਉਂਦੇ ਹਾਂ, ਲੋਕ ਦੇਖਦੇ ਆ ਵੀ ਇੰਨੀ ਉਮਰ ਦਾ ਸਾਈਕਲ ਚਲਾਉਂਦੇ ਹਾਂ, ਸਾਨੂੰ ਵੀ ਸਾਈਕਲ ਚਲਾਉਣਾ ਚਾਹੀਦਾ। ਇਹ ਉਤਸ਼ਾਹ ਮਿਲਦਾ ਲੋਕਾਂ ਨੂੰ, ਸੋਸ਼ਲ ਮੀਡੀਆ ਤੇ ਫੋਟੋਆਂ ਦੇਖਣਗੇ, ਵਰਕਰ ਦੇਖਣਗੇ, ਤਾਂ ਲੋਕਾਂ ਨੂੰ ਹੌਸਲਾ ਮਿਲਦਾ ਹੀ ਹੈ ਨਾ ਵੀ ਅਸੀਂ ਸਾਈਕਲ ਚਲਾਈਏ, ਇੰਨੀ ਉਮਰ ਦਾ ਬੰਦਾ ਸਾਈਕਲ ਚਲਾ ਸਕਦਾ। ਅੱਜ ਕੱਲ੍ਹ ਲੋਕ ਸਕੂਟਰ ਮੋਟਰਸਾਈਕਲ ਜਾਂਦੇ ਨੇ, ਖੇਤ ਜਾਣਾ ਤਾਂ ਵੀ ਮੋਟਰਸਾਈਕਲ ਤੇ, ਬਾਜ਼ਾਰ ਜਾਣਾ ਤਾਂ ਵੀ ਮੋਟਰਸਾਈਕਲ ਤੇ। ਘੱਟੋ ਘੱਟ ਜੇ 20 ਕਿਲੋਮੀਟਰ ਸਫ਼ਰ ਦਾ ਸਾਈਕਲ ਤੇ ਤੈਅ ਕਰੀਏ ਤਾਂ ਕਿ ਸਾਡੀ ਸਿਹਤ ਠੀਕ ਰਹੇ।
ਦਿੱਲੀਓਂ ਤੁਰੇ ਹੋ ਤੁਸੀਂ, ਕਿੰਨੇ ਕੁ ਸਟਾਪ ਲੱਗੇ ਤੇ ਕਿੰਨੇ ਕੁ ਜਿੰਨੇ ਸੰਗਤਾਂ ਨੇ ਕਿੰਨਾ ਕੁ?